ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਰੀਸਟੋਕ ਕਰਤਾ ਡਿਜ਼ਾਈਨ ਜੀ, ਸਭ ਦਾ ਫੇਵਰਟ ਸੂਟ ਇਹ, ਹਰ ਕਸਟਮਰ ਦੀ ਪਸੰਦ ਹੈ ਜੀ ਇਹ ਵਾਲਾ ਡਿਜ਼ਾਈਨ। ਔਰ ਇੰਨਾ ਕੁ ਸੋਹਣਾ ਆਰਟੀਕਲ ਔਰ ਇੰਨਾ ਕੁ ਹਿੱਟ ਗਿਆ ਜੀ, ਕੁਆਂਟੀਟੀ ਵੀ ਮੰਗਾਈ ਔਰ ਆਰਡਰ ਤਾਂ ਵੀ ਐਡਵਾਂਸ ਦੇ ਵਿੱਚ ਸੀਗੇ ਜੀ, ਕਿਉਂਕਿ ਬੁਕਿੰਗ ਬਹੁਤ ਜ਼ਿਆਦਾ ਸੀ ਮਾਲ ਦੀ। ਸੋ ਡਿਜ਼ਾਈਨ ਰੀਸਟੋਕ ਹੋ ਗਿਆ, ਹੁਣ 15 ਪੀਸ ਫਿਰ ਦੁਬਾਰਾ ਰੈਡੀ ਕਰਵਾਇਆ ਜੀ, ਬਟ ਇਸ ਵਾਰ ਆਪਾਂ ਇਹਨਾਂ ਦੇ ਵਿੱਚ ਕਲਰ ਵੀ ਰੈਡੀ ਕਰਵਾਇਆ। ਡਿਜ਼ਾਈਨ ਆ ਰਿਹਾ ਬੜਾ ਹੀ ਸ਼ਾਨਦਾਰ, ਵੀ ਸ਼ੇਪ ਨੈਕ ਜੀ, ਟੋਟਲੀ ਬੁਟੀਕ ਮੇਡ ਆਰਟੀਕਲ ਆ ਰਿਹਾ, ਪ੍ਰੋਪਰ ਸਾਰਾ ਥ੍ਰੈਡ ਦਾ ਕੰਮ, ਓਰੀਜਨਲ ਆਰਟੀਕਲ ਹੋਏਗਾ। ਮਾਰਕੀਟ ਦੇ ਵਿੱਚ ਇਹਦੀ ਕਾਪੀ ਵੀ ਚੱਲ ਰਹੀ ਹੈ, ਬਟ ਕਾਪੀ ਤੋਂ ਬਚ ਕੇ ਰਹੋ, ਓਰੀਜਨਲ ਚੀਜ਼ ਓਰੀਜਨਲ ਹੁੰਦੀ ਆ। ਆ ਚੈੱਕ ਕਰੋ ਜੀ ਇਹਦਾ ਬੈਕ ਦਾ ਘੇਰਾ, ਫਰੰਟ ਔਰ ਬੈਕ ਦਾ ਡਿਜ਼ਾਈਨ, ਇਸ ਟਾਈਮ ਦਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਫੈਸ਼ਨ ਜੀ। ਲੋ ਜੀ, ਆ ਆ ਰਹੀ ਹੈ ਇਸ ਦੀ ਬਾਟਮ, ਪਿਓਰ ਮੋਡਾਲ ਦੀ ਬਾਟਮ ਆ ਰਹੀ ਆ ਔਰ ਆ ਆ ਰਿਹਾ ਇਸ ਦਾ ਪਿਓਰ ਵਿਸਕੋਸ organza ਦਾ ਦੁਪੱਟਾ, ਬਹੁਤ ਹੀ ਸ਼ਾਨਦਾਰ ਦੁਪੱਟਾ ਜੀ। ਇਸ ਦੇ ਤਿੰਨ ਕਲਰ ਰੈਡੀ ਕਰਵਾਇਆ, ਤਿੰਨੇ ਕਲਰ ਬਹੁਤ ਸੋਹਣੇ ਆ, ਹੈ ਕਾਫੀ ਟੋਨ ਚ ਹੀ ਆ ਇਹਨਾਂ ਦੀ। ਆ ਆ ਰਿਹਾ ਜੀ ਇਸ ਦਾ ਸ਼ੇਡ ਸੇਮ ਹੀ ਹੈ, ਤਾਂ ਆਹ ਸ਼ੇਡ ਆ ਰਿਹਾ ਜੀ ਇੱਕ ਇਸ ਦਾ ਆ ਵਾਲਾ ਨਵਾਂ ਸ਼ੇਡ, ਨਵਾਂ ਕਲਰ ਕੰਬੀਨੇਸ਼ਨ ਆ ਚੈੱਕ ਕਰੋ ਜੀ। ਆ ਆ ਰਿਹਾ ਇਸ ਦਾ ਕਲਰ ਕੰਬੀਨੇਸ਼ਨ ਯੂਨੀਕ, ਇਸ ਦਾ ਆਪੋਜ਼ਿਟ ਹੋ ਗਿਆ, ਬਟ ਇਹ ਪਿੰਕਿਸ਼ ਪੀਚ ਕਲਰ ਹੈ ਜੀ, ਬਿਲਕੁਲ ਨਵਾਂ ਕਲਰ ਹੈ, ਪਿੰਕਿਸ਼ ਪੀਚ ਕਲਰ ਆਏਗਾ, ਬੜਾ ਪਿਆਰਾ। ਸੋ ਸ਼ਾਨਦਾਰ ਆਰਟੀਕਲ ਆ, ਸੋ ਜਿਹਨੂੰ ਚਾਹੀਦਾ ਹੁਣ ਫਟਾਫਟ ਬੁਕਿੰਗ ਕਰਾ ਲਓ। ਪ੍ਰਾਈਸ ਵੀ ਬਿਲਕੁਲ ਇਕਨੋਮਿਕਲ, ਡਿਜ਼ਾਈਨ ਵੀ ਬਿਊਟੀਫੁਲ ਔਰ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਆ ਚੈੱਕ ਕਰੋ ਦੁਪੱਟਾ, ਇਸ ਦਾ ਕੰਬੀਨੇਸ਼ਨ ਚੈੱਕ ਕਰੋ। ਸੋ ਕਲਰ ਦੋਨੋਂ ਬਹੁਤ ਸੋਹਣੇ ਆ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। Thank you so much.